ਸਤਿਕਾਰਯੋਗ ਸਾਥੀਆਂ ਨੂੰ, ਪੰਜਾਬ ਦੇ ਨਿਵਾਸੀਆਂ ਨੂੰ, ਹੱਸਦੇ ਵਸਦੇ ਪੰਜਾਬੀਆਂ ਨੂੰ ਕੈਪਟਨ ਹਰਭਜਨ ਸਿੰਘ, ਕਾਰਜਕਾਰੀ ਜਨਰਲ ਸਕੱਤਰ HASHIA LOK DAL, ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ 12.5% ਰਾਖਵਾਂਕਰਨ ਬਚਾਓ ਮੋਰਚਾ ਰਜਿਸਟਰਡ ਵੱਲੋਂ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਗਰੀਬ ਪਰਿਵਾਰਾਂ ਦੇ ਉੱਤੇ ਆਏ ਦਿਨ ਕੁਝ ਚੰਦ ਸ਼੍ਰੇਣੀਆਂ ਵੱਲੋਂ ਜੋ ਤਸ਼ੱਦਦ ਤੇ ਕੁੱਟਮਾਰ, ਸਮਾਜਿਕ ਤੌਰ ਤੇ ਹੋ ਰਿਹਾ ਸ਼ੋਸ਼ਣ, ਆਰਥਿਕ ਤੌਰ ਤੇ ਹੋ ਰਿਹਾ ਸ਼ੋਸ਼ਣ ਦੇ ਬਾਰੇ ਆਪਾਂ ਗੱਲਬਾਤ ਕਰਦੇ ਰਹੇ ਨੇ ਤੇ ਇਹ ਜਿਹੜੀਆਂ ਵਾਰਦਾਤਾਂ ਨੇ, ਇਹ ਜਿਹੜੇ ਮਸਲੇ ਨੇ, ਇਹ ਮੁੱਦੇ ਨੇ, ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ। ਸਾਥੀਓ, ਆਓ ਵਿਖਾਉਂਦੇ ਹਾਂ ਤੁਹਾਨੂੰ ਇੱਕ ਵੀਡੀਓ ਜਿਹਨੂੰ ਵੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਸਾਥੀਓ, ਜਿਹੜੀ ਆਪਾਂ ਇਹ ਵੀਡੀਓ ਵੇਖੀ ਆ, ਇਹ ਪੰਜਾਬ ਮੰਡੀ ਗੋਬਿੰਦਗੜ੍ਹ ਸਾਹਿਬ ਦੀ ਆ। ਇੱਥੇ ਇੱਕ ਮਕਾਨ ਮਾਲਕ ਨੇ ਆਪਣੇ ਘਰ ਪੇਂਟ ਦਾ ਕੰਮ ਕਰਦੇ ਹੋਏ ਮਜ਼ਦੂਰ ਦੇ ਉੱਤੇ ਅੰਧਾਧੁੰਦ ਫਾਇਰਿੰਗ ਕਰਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਹੈ ਤੇ ਇੱਥੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾ ਦਿੱਤੀਆਂ ਤੇ ਮੌਤ ਦਾ ਨੰਗਾ ਤਾਂਡਵ ਨਾਚ ਹੋਇਆ ਹੈ। ਸੋ ਮੈਂ ਚਾਹੁੰਦਾ ਵਾਂ ਕਿ ਪੰਜਾਬ ਸਰਕਾਰ ਇਹਦੇ ਉੱਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਇਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੰਦ ਕਰੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਮਾਹੌਲ ਖਰਾਬ ਕਰਨ ਦੀ ਕਿਸੇ ਦੀ ਹਿੰਮਤ ਨਾ ਹੋਵੇ। ਸੋ ਅਸੀਂ ਸਾਰੇ ਪੰਜਾਬ ਵਾਸੀ, ਗਰੀਬ ਪਰਿਵਾਰਾਂ ਦੇ ਲੋਕ, ਮਜ਼ਦੂਰਾਂ ਦੀ ਆਵਾਜ਼ ਸਰਕਾਰ ਤੱਕ ਇਸ ਚੀਜ਼ ਦੀ ਮੰਗ ਰੱਖਦੇ ਹਾਂ ਕਿ ਇਹੋ ਜਿਹਾ ਕੋਝਾ ਹਰਕਤ, ਮਨੁੱਖੀ ਅਣਮਨੁੱਖੀ ਤਰੀਕੇ ਨਾਲ ਕਾਨੂੰਨ ਨੂੰ ਹੱਥ ਵਿੱਚ ਲੈ ਕੇ ਅੰਧਾਧੁੰਦ ਫਾਇਰ ਕਰਨ ਵਾਲੇ ਇਸ ਗੈਰ ਜ਼ਿੰਮੇਦਾਰ ਮੁਜਰਮ ਨੂੰ ਜਲਦੀ ਤੋਂ ਜਲਦੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇ, ਤਾਂ ਕਿ ਗਰੀਬ ਪਰਿਵਾਰ ਤੇ ਹੋਰ ਮਜ਼ਲੂਮ ਲੋਕ ਆਪਣੀ ਜ਼ਿੰਦਗੀ ਖੁਸ਼ੀ ਨਾਲ ਜੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਆਪਣੇ ਸਮਾਜ ਦੇ ਲੋਕਾਂ ਤਾਈਂ ਪਹੁੰਚਾਓ ਤਾਂ ਕਿ ਸਾਰੇ ਜਾਗਰੂਕ ਹੋ ਸਕਣ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ।
Amazing!